ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਤੇ। ਆਪਾਂ ਜੀ ਅੱਜ ਪਹੁੰਚੇ ਆਪਾਂ ਫਿਰ ਦੁਬਾਰਾ ਬੱਬੂ ਕੋਲੇ, ਪਿੰਡ ਗੁੱਦੜ ਟੰਡੀ। ਤੇ ਇਹਨਾਂ ਨੇ ਮਸ਼ੀਨ ਦਾ ਕੋਈ ਬਦਲਾਅ ਕਰਾਇਆ, ਯਾਨੀ ਕਿ ਕੋਈ ਵਿੱਚ ਵਿੱਚੋਂ ਸਮਾਨ ਦਾ ਕੋਈ ਚੇਂਜ ਕਰਵਾਇਆ, ਕਿਉਂਕਿ ਮਸ਼ੀਨ ਪਹਿਲਾਂ ਵੀ ਵਧੀਆ ਚੱਲਦੀ ਸੀ ਚੰਗੀ, ਤੇ ਹੁਣ ਵੀ ਚੰਗੀ ਚੱਲੂਗੀ, ਕਿਉਂਕਿ ਪਹਿਲੋਂ ਇਹਨਾਂ ਨੇ ਬਹੁਤ ਸੀਜ਼ਨ ਲਾਇਆ ਵੀ ਯਾਨੀ ਕਿ ਮਸ਼ੀਨ ਚੰਗੀ ਸੀ, ਥੋੜ੍ਹਾ ਜਿਹਾ ਸੈਂਟਰਾਂ ਦੇ ਵਿੱਚ ਫਾਲਟ ਹੈਗਾ ਸੀ, ਕਿਉਂਕਿ ਕਿਸ਼ਤੀ ਦੀ ਖਾਣ ਦੀ ਰਬੜ ਵਗੈਰਾ, ਕਿਸ਼ਤੀ ਟੁੱਟ ਭੱਜ, ਉਹ ਚੀਜ਼ ਹੁਣ ਕਢਵਾਈ ਹੈ ਇਹਨਾਂ ਨੇ। ਤੇ ਆਪਾਂ ਦੱਸਦੇ ਵੀ ਇਹਨਾਂ ਨੇ ਮੇਰੇ ਖਿਆਲ ਚ ਆਪ ਕੀਤਾ ਜਾਂ ਕਿਤੋਂ ਕਰਵਾਇਆ। ਆਪਾਂ ਦੱਸਦੇ ਕੀ ਕੀ ਬਦਲਾਅ ਕੀਤਾ। ਬੰਦਾ ਇਹਨਾਂ 'ਚ ਬੰਦਾ ਲੱਭਦੇ, ਇੱਕ ਆ ਦੋ ਖੜੇ ਆ ਬਹੁਤ ਵੀ ਕਿਹੜੇ ਬੰਦੇ ਨੇ ਦੱਸਣਾ ਮੈਨੂੰ ਇਹਦੇ ਨੌਲੇਜ ਬਾਰੇ, ਕਿਹੜਾ ਨਹੀਂ ਦੱਸੂਗਾ। ਪਹਿਲਾਂ ਤਾਂ ਮਸ਼ੀਨ ਨੂੰ ਨਿਗਾਹ ਮਾਰੋ, ਮਸ਼ੀਨ ਕਿਹੜੀ ਹੈ, ਤੇ ਬਾਕੀ ਆਪਾਂ ਗੱਲ ਕਰਦੇ ਹਾਂ। ਇਹ ਬਾਈ ਨੇ ਤਿਆਰ ਕੀਤੀ ਆ ਤੇ ਤੁਹਾਨੂੰ ਦੱਸਣਗੇ ਵੀ ਕੀ ਕੀ ਕੀਤਾ ਆਪਾਂ ਇਹਦਾ ਬਦਲਾਅ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਤੇ ਸਾਨੂੰ ਨਾ ਤੁਸੀਂ ਇਹਦੇ ਬਾਰੇ ਨੌਲੇਜ ਦਿਓ ਕਿ ਇਹ ਮਸ਼ੀਨ ਦਾ ਆਪਾਂ ਕੀ ਕੀ ਬਦਲਾਅ ਕੀਤਾ ਹੈ, ਇਹਦਾ ਕਾਰਨ ਕੀ ਸੀ, ਕਿਉਂ ਇਹ ਤੁਸੀਂ ਕੀਤਾ ਹੈ, ਕਿਉਂ ਕੰਪਨੀ ਦਾ ਜਿਹੜਾ ਇਹਦਾ ਫਿਟਿੰਗ ਹੈਗੀ ਸੀ ਉਹਦਾ ਤੁਸੀਂ ਉਤਾਰ ਕੇ ਤੇ ਆਪਣੀ ਫਿਟਿੰਗ ਕਿਉਂ ਕੀਤੀ ਆ, ਇਹਦੇ ਬਾਰੇ ਮਾੜਾ ਚਾਨਣਾ ਦਿਆ ਜੇ।
ਇਹ ਹੁਣ ਪਹਿਲੀ ਗੱਲ ਬਦਲਾਅ ਤਾਂ ਤੈਨੂੰ ਪਤਾ ਲੱਗਦਾ ਹੀ ਪਿਆ ਕੈਮਰੇ ਦੇ ਵਿੱਚ ਕੈਚ ਹੋ ਹੀ ਗਿਆ ਵੀ ਕੀ ਕੀ ਬਦਲਾਅ ਕੀਤਾ ਤੇ ਕੀਤਾ ਵੈਸੇ ਸ਼ੌਂਕ ਵਜੋਂ ਕੀਤਾ ਹੈ।
ਇਹ ਤਾਂ ਹੈ।
ਕੋਈ ਉਹ ਗੱਲ ਨਹੀਂ, ਪਹਿਲਾਂ ਵੀ ਠੀਕ ਸੀ, ਹੁਣ ਵੀ ਆਪਦੀ ਮਨ ਮਰਜ਼ੀ ਨਾਲ ਕੀਤਾ।
ਅੱਛਾ, ਪਹਿਲੇ ਵੀ ਇਹਦਾ ਕੰਮ ਸਹੀ ਸੀ, ਯਾਨੀ ਕਿ ਸਹੀ ਚੱਲਦਾ ਸੀ।
ਠੀਕ ਸੀਗਾ।
ਤੇ ਆਹ ਜਿਹੜਾ ਮੈਂ ਵੇਖਿਆ ਵੀ ਕਰੈਂਕਾਂ ਭਲਾ ਤੁਸੀਂ ਹੁਣ ਕੀਤੀਆਂ ਕਿ ਪਹਿਲੋਂ ਦੀਆਂ ਨੇ ਆਹ ਜਿਹੜੀਆਂ?
ਹੁਣ ਕੀਤੀਆਂ ਨੇ, ਇਹ ਵੀ ਹੁਣ ਕੀਤੀਆਂ।
ਤੇ ਇਹਦਾ ਕੀ ਕਾਰਨ, ਇਹ ਕਿਉਂ ਫਰਕ ਪਾਇਆ ਇੰਨਾ?
ਇਹ ਨਾ ਇੱਥੇ ਵੀ ਸਹੀ ਚੱਲਦੀਆਂ ਸੀਗੀਆਂ। ਅੱਛਾ। ਤੇ ਐਵੇਂ ਡਾਊਟ ਹੈਗਾ ਸੀ, ਅੱਜ ਕੱਲ੍ਹ ਕਹਿੰਦੇ ਉੱਚੀ ਕਰੈਂਕ ਹੋਵੇ ਤਾਂ ਵਧੀਆ ਹੁੰਦਾ, ਉੱਚੀ ਵੀ।
ਉੱਚੀ ਦੀ ਨਹੀਂ, ਇਹਦੇ 'ਚ ਤੇਰੇ ਦੋ ਫਾਇਦੇ ਹੋ ਗਏ ਆ। ਤੈਨੂੰ ਮੈਂ ਦੱਸਾਂ ਕਿਹੜੇ ਕਿਹੜੇ ਫਾਇਦੇ ਹੋਏ ਆ ਇਹਦੇ 'ਚ? ਤੇਰੇ ਇਹ ਦੋ ਫਾਇਦੇ ਹੋ ਗਏ ਆ ਵੀ ਜਿਹੜੀ ਇੱਥੇ ਕਰੈਂਕ ਸੀ ਨਾ, ਇਹ ਹੈਗਾ ਸੀ ਸੈਂਟਰ ਪਿੱਛੋਂ ਵੀ, ਯਾਨੀ ਕਿ ਦਬਾਅ ਰਹਿੰਦਾ ਸੀ ਇਹਦਾ, ਸਟਾਪ ਟੁੱਟਣ ਦਾ ਥੋੜ੍ਹਾ ਜਿਹਾ ਖਤਰਾ ਹੁੰਦਾ ਸੀ।
ਆਹੋ, ਉਹ ਤਾਂ ਫਾਇਦਾ।
ਜੇਕਰ ਹੁਣ ਤੂੰ ਕਰੈਂਕ ਇੱਥੇ ਲੈ ਆਂਦੀ ਨਾ, ਇਹਦਾ ਸਟਾਪ ਜਿਹੜਾ ਪਿੱਛੋਂ ਟੁੱਟਦਾ ਨਾ, ਉਹ ਬਚਾਅ ਹੋ ਗਿਆ ਹੁੰਦਾ ਵੀ, ਯਾਨੀ ਕਿ ਇਹਦੇ ਨਾਲ ਮਿਆਦ ਵਧੂਗੀ ਤੇਰੀ।
ਮਿਆਦ ਵਧੀਆ, ਉਹ ਤਾਂ ਦਿਸਦਾ ਪਿਆ, ਬਾਕੀ ਇਹ ਚੈਸੀ ਨਾਲ ਚਾਬੀ।
ਹਾਂ, ਕੰਮ ਤੂੰ ਕੀਤਾ ਦੱਸੀਂ, ਮੈਂ ਤੈਨੂੰ ਵੀ ਕਾਹਦੇ ਕਾਰਨ ਕੀਤਾ ਜੀ। ਇਹਦਾ ਹੈਗਾ ਨਾ, ਇੱਥੇ ਤੇ ਇੱਥੋਂ ਦੇ ਇਹੀ ਫਰਕ ਏ, ਇਹਦਾ ਜਦੋਂ ਪੈਰ ਲਾਈ ਦਾ ਨਾ ਮਥਾੜੂ ਦਾ, ਇੰਨਾ ਪਿੱਛੇ ਦਸ਼ਮੇਸ਼ ਦਾ ਗਿਆ ਹੈ, ਜਿਹੜਾ ਮੈਂ ਲਾਇਆ ਨਾ। ਤੇ ਇਹਦਾ ਇਹੀ ਆ ਕਿ ਕਰੈਂਕ ਦਾ ਤਾਂ ਜਿਹੜਾ ਸਟਾਪ ਕਰਨਗੇ, ਉਹ ਸਹੀ ਚੱਲਦੇ ਆ। ਇਹਦੇ ਨਾਲ ਫਿਰ ਪਿੱਛੋਂ ਲਾਰ ਰਹਿੰਦੇ ਆ, ਲਾਰ ਰਹਿਣ ਕਰਕੇ ਪਿੱਛੇ ਟੁੱਟਦੇ ਆ। ਤੇ ਇਹਦੇ ਬਾਰੇ ਨਾਲ ਚਾਨਣਾ ਪਾਇਆ ਜੀ।
ਇਹ ਵੀ ਹੁਣ ਦੱਸੀ ਜਾਂਦੀ ਵੀ ਥੋੜ੍ਹੀ ਜਿਹੀ ਉੱਚੀ ਕੀਤੀ ਵੀ ਉੱਚੀ, ਤੈਨੂੰ ਪਤਾ ਹੈ ਵੀ ਦਾਣਿਆਂ ਕਦੂਣਿਆਂ ਕਰਕੇ ਜੇ ਕਿਸ਼ਤੀ ਉੱਚੀ ਕਰ ਲਈ ਤਾਂ ਫਾਇਦਾ ਹੀ ਫਾਇਦਾ।
ਉੱਥੇ ਨਹੀਂ ਸੈੱਟ ਸੀ?
ਉੱਥੇ ਵੀ ਸੈੱਟ ਸੀ।
ਫਿਰ ਥੋੜ੍ਹਾ ਜਿਹਾ ਉੱਥੇ ਰੱਖਦਾ ਮਾੜਾ ਜਿਹਾ।
ਉਹ ਥੋੜ੍ਹਾ ਜਿਹਾ ਨਾ ਜ਼ਿਆਦਾ ਹੋ ਗਿਆ।
ਬਾਕੀ ਪਿੱਛੋਂ ਵੇਖਦੇ ਆਪਾਂ, ਤੁਹਾਨੂੰ ਦੱਸਦੇ। ਇਹਨੂੰ ਤੂੰ ਪਤਾ ਕੀ ਗੱਲ ਹੈ, ਇਹ ਥੋੜ੍ਹੀ ਜ਼ਿਆਦਾ ਉੱਚੀ ਕਰਾ ਦਿੱਤੀ ਤੂੰ। ਤੇ ਜਾਂ ਤੇਰੀ ਆਹ ਚੀਜ਼ ਨਹੀਂ ਗਈ, ਇਹ ਲਾਹਣੀ ਪੈਣੀ ਤੈਨੂੰ।
ਇਹ ਨਾਲ ਤਾਂ ਫਿਰ ਵੇਖੀ ਜੇ ਇਹਦੀ ਪਹਿਲਾਂ ਉਹ।
ਤੂੰ ਮੇਰੀ ਗੱਲ ਤਾਂ ਸੁਣ। ਇਹਦਾ ਤੈਨੂੰ ਮੈਂ ਦੱਸਾਂ ਕੀ ਕਰਨਾ ਹੈ। ਇੱਥੇ ਤੇਰਾ ਛਾਨਣਾ ਆ ਗਿਆ ਨਾ, ਇਹਦੇ ਗੈਪ ਰਹਿ ਗਿਆ ਥੋੜ੍ਹਾ। ਟھیک ਹੈ, ਕਣਕ ਦੇ ਵਿੱਚ ਨਾ ਜਿਹੜੀ ਪਰਾਲੀ ਡਿੱਗਦੀ ਹੈ ਨਾ, ਇਹ ਇੱਥੇ ਅੜ ਕੇ ਇਹ ਭਰਨ ਲੱਗ ਜਾਏਗੀ ਮਸ਼ੀਨ। ਇਹ ਚੀਜ਼ ਮੈਂ ਖੁਵਾਇਆ ਨਾ ਤੈਨੂੰ, ਮੈਂ ਫਿਰ ਦੱਸਾਂ ਕੈਮਰੇ ਬਾਅਦ ਚ। ਇੱਧਰ ਨੂੰ ਆ, ਅੱਗੇ ਨੂੰ ਆ ਜਾ ਮਾੜਾ ਜਿਹਾ। ਇਹ ਐਂਗਲ ਕੰਪਨੀ ਲਾਈ ਕਿ ਤੁਸੀਂ ਆਪ ਲਾਈ ਏ?
ਨਾ, ਨਾ, ਆਪ ਲਵਾਈ ਏ।
ਬਾਅਦ ਚ ਲਵਾਈ ਏ। ਇਹਦਾ ਇਹ ਕਾਹਦੇ ਵਾਸਤੇ ਲਵਾਈ ਏ?
ਦੱਸੀ ਤੇ ਜਾਨੇ
ਨਹੀਂ ਤੂੰ ਮਾੜਾ ਜਿਹਾ ਦੱਸ ਨਾ ਕਿ ਵੀ।
ਉਹ ਕਰੈਂਕਾਂ ਉੱਚੀਆਂ ਕੀਤੀਆਂ ਨੇ ਬਾਬਾ, ਵੇਖ ਲੈ।
ਕਰੈਂਕ ਤਾਂ ਉੱਚੀ ਕਰਤੀ, ਫਿਰ ਕੰਪਨੀ ਵਾਲੇ ਕਿਉਂ ਲਾਈ ਜਾਂਦੀ?
ਕੰਪਨੀ ਵਾਲਾ ਉਹਦਾ ਦਿਮਾਗ ਸੀ, ਆਪਣਾ ਆਵਦਾ ਦਿਮਾਗ ਏ।
ਅੱਛਾ, ਤੇ ਆਹ ਜਿਹੜਾ ਤੁਸੀਂ ਦੱਸਦੇ ਉੱਚਾ ਕਰਾਇਆ।
ਹਾਂ, ਹਾਂ।
ਇਹ ਸਹੀ ਹੋ ਗਿਆ ਕਿ ਥੋੜਾ ਜਿਹਾ ਇਹਦੇ ਚ?
ਇਹ ਥੋੜਾ ਜ਼ਿਆਦਾ ਉੱਚਾ ਹੋ ਗਿਆ।
ਜ਼ਿਆਦਾ ਹੋ ਗਿਆ।
ਮੈਂ ਕੋਲ ਨਹੀਂ ਰਿਹਾ ਸੀ ਤੇ ਮਿਸਤਰੀ ਨੇ ਕੱਲ੍ਹ ਜ਼ਿਆਦਾ ਉੱਚੀ ਕਰਤੀ ਏ, ਥੋੜੀ ਨੀਵੀਂ ਕਰਾਂਗੇ।
ਅੱਛਾ, ਯਾਨੀ ਕਿ ਤੁਸੀਂ ਮਸ਼ੀਨ ਕਰਵਾ ਕੇ ਲਿਆਏ ਜੇ, ਸਮਾਨ ਤੁਸੀਂ ਆਪ ਦਿੱਤਾ ਹੈ ਨਾ?
ਹਾਂ, ਹਾਂ, ਹਾਂ।
ਠੀਕ। ਚਲੋ ਠੀਕ ਆ, ਇਹਦਾ ਤੇ ਕੋਈ ਵੱਡਾ ਕੰਮ ਨਹੀਂ ਹੈਗਾ। ਇਹ ਤਾਂ ਮੇਰੀ ਗੱਲ ਸੁਣ, ਇਹ ਤਾਂ ਚੱਪੂ ਨਹੀਂ ਹੈਗਾ ਤੇਰਾ ਜਿਹੜਾ, ਇਹਨੂੰ ਘੁਮਾ ਕੇ ਸਾਡੇ ਕੋਲ ਕੱਸ ਦੀਂ।
ਹਾਂ।
ਠੀਕ ਹੈ?
ਹਾਂ, ਹਾਂ।
ਫਿਰ ਥੱਲੇ ਆ ਜਾਏਗੀ, ਇੱਥੇ ਆ ਜਾਏਗੀ।
ਹੋਏਗਾ, ਵਧੀਆ ਹੋਏਗਾ। ਹਾਂ।
ਠੀਕ ਹੈ। ਤੇ ਹੋਰ ਤੈਨੂੰ ਦੱਸਾਂ, ਹੈਂ?
ਫਾਇਦਾ ਤਾਂ
ਇਹ ਤਾਂ ਹੈ। ਵੀ ਥੱਲੇ ਪੈਸੇ ਹੋ ਜਾਏਗਾ ਬਸ। ਹਾਂ, ਇੰਨੇ ਨਾਲ ਉੱਥੇ ਕਿਸ਼ਤੀ ਆ ਜਾਏਗੀ ਤੇਰੀ, ਮਾੜਾ ਜਿਹਾ ਫਰਕ ਪੈ ਜਾਊਗਾ। ਇੰਚ ਦਾ ਹੀ ਪੈ ਜਾਣਾ ਹਾਵਣਾ ਥੱਲੇ ਆਣੀ।
ਚਾਬੀ, ਚਾਬੀ।
ਹੁਣ ਇੱਕ ਹੀ ਨਾ ਤੂੰ ਇੱਧਰ ਆ ਤੇ ਪਹਿਲਾਂ ਵੀਡੀਓ ਦੱਸ, ਮੈਂ ਜਾਣਾ ਹੈ। ਹੋਈ ਨਹੀਂ ਪਈ।
ਦੱਸ।
ਤੇ ਆਹ ਚੀਜ਼ ਆਪਾਂ ਕਿਹੜੀ ਮਸ਼ੀਨ ਦੀ ਲਿਆਏ ਆ?
ਇਹ ਹੈਗੀ ਪ੍ਰੀਤ ਦੀ।
ਪ੍ਰੀਤ ਦੀ ਕਿ ਸਵਰਾਜ ਦੀ?
ਪ੍ਰੀਤ, ਪ੍ਰੀਤ, ਪ੍ਰੀਤ ਦਾ ਸਾਰਾ ਸੈੱਟ।
ਤੇ ਜਿਹੜਾ ਇਹਦਾ ਸੈੱਟ ਸੀ, ਉਹ ਤੁਹਾਨੂੰ ਕੀ ਚੰਗਾ ਨਹੀਂ ਲੱਗਾ?
ਸਾਰਾ ਨਾ ਅਣਘੜਤ ਜਿਹਾ ਬਣਿਆ ਹੋਇਆ ਸੀ, ਉਹ ਉਹਨਾਂ ਦੇ ਬੰਦੇ ਹੈਗੇ ਉਹ ਆਪ ਦਾ ਫਰਮੇ ਦਾ।
ਅੱਛਾ, ਯਾਨੀ ਕਿ ਆਪ ਤਿਆਰ ਕੀਤਾ ਉਹਨਾਂ ਨੇ।
ਕੋਈ ਮੂੰਹ ਸਿਰ ਹੀ ਨਹੀਂ ਹੈਗਾ ਉਹ ਸਮਾਨ ਦਾ।
ਅੱਛਾ ਜੀ, ਤੇ ਇਹਦੇ ਕਰਕੇ ਤੁਸੀਂ ਇਹ ਬਦਲਿਆ ਤੇ ਇਹ ਚੀਜ਼ ਤੇ ਗੇੜਾ ਪਾਇਆ ਮਸ਼ੀਨ ਨੂੰ ਜਦੋਂ ਤਿਆਰ ਕਰਾ ਕੇ ਲਿਆਂਦੀ? ਵਧੀਆ ਚੱਲਿਆ?
ਹੁਣ ਕੁੱਲ ਮਿਲਾ ਕੇ ਠੀਕ ਹੈ।
ਅੱਗੇ ਨਾ ਆਇਓ ਜੀ, ਬਾਈ ਨੂੰ ਪੈਸੇ ਬਹੁਤ ਜ਼ਿਆਦਾ ਲਾਤੇ ਆ। ਇੱਥੇ ਤੁਸੀਂ ਐਂਗਲ ਲਵਾਤੀ ਹੈ, ਇੱਥੇ ਵੀ ਆਪ ਲਵਾਈ ਆ?
ਇੱਥੇ ਵੀ ਉਹ ਵੇਖ, ਇੱਥੋਂ ਲੈ ਕੇ ਸਾਰੀ ਚਾਦਰ ਦੇ ਵਿੱਚ ਕਰੈਂਕ ਅਸੀਂ ਵੀ ਸੀ।
ਅੱਗੋਂ ਕੋਈ ਕਰੈਂਕ ਦਾ ਫਰਕ ਪਾਇਆ ਕਿ?
ਨਾ, ਨਾ, ਅੱਗੋਂ ਨਹੀਂ ਪਾਇਆ।
ਅੱਗੋਂ ਉੱਥੇ ਹੀ ਆ?
ਅੱਗੋਂ ਨਹੀਂ ਪਾਇਆ, ਅੱਗੋਂ ਉੱਥੇ ਹੀ ਹੈ।
ਆਹ ਇੱਕ ਵੇਖਿਆ ਮੈਂ ਨਵਾਂ ਲੱਗਾ ਪਿਆ, ਇਹ ਕੀ ਕਰਨੇ?
ਇਹ ਨਾ ਐਂਗਲ ਕਰੈਕ ਹੋ ਗਈ ਸੀ ਅੱਗੋਂ।
ਇੱਥੋਂ?
ਹਾਂ, ਦੋ ਥਾਵਾਂ ਤੋਂ।
ਤੇ ਇਹਦੀ ਥਰਡ ਵਨ ਰਿਕੁਐਸਟ ਹੈ ਕਿ ਆਹ ਚੀਜ਼ ਲਾਇਆ ਕਰੋ ਤੁਸੀਂ, ਜਿਹੜੀ ਤੁਸੀਂ ਕੱਲੀ ਐਂਗਲ ਲਾਉਂਦੇ ਆ ਨਾ, ਐਂਗਲ ਨਾਲ ਗੱਲ ਨਹੀਂ ਬਣਦੀ। ਤੇ ਹੁਣ ਜਿਹੜੀ ਇਹ ਚੀਜ਼ ਲੱਗੀ ਆ, ਇਹ ਨਹੀਂ ਹੈਗਾ ਕਿ ਇੱਥੋਂ ਜੇ ਇੱਕ ਤਾਂ ਇਹ ਉਹਨੇ ਕਰਕੇ ਮਸ਼ੀਨ ਵੀ ਕੰਬਦੀ ਹੁੰਦੀ, ਜੇ ਐਂਗਲ ਟੁੱਟ ਜਾਂਦੀ ਹੈ ਨਾ, ਇਹਦੇ ਨਾਲ ਹੁਣ ਮਸ਼ੀਨ ਤੇ ਤੇਰੀ ਕੰਬਾਈ ਹਟ ਜਾਊਗੀ।
ਹੈਵੀ ਹੋ ਗਈ ਹੈ ਤਾਂ ਨਾ, ਇੱਥੋਂ ਵਿੱਚੋਂ ਕਰੈਕ ਹੋ ਗਈ।
ਤੇ ਹੋਰ ਕੋਈ ਕੈਮਰੇ ਦਾ ਕੁਝ ਕਰਵਾਇਆ ਜੇ?
ਨਾ, ਨਾ, ਕੈਮਰੇ ਦਾ ਕੋਈ ਨਹੀਂ, ਇੱਧਰਲੀ ਐਂਗਲ ਕਰੈਕ ਹੋ ਗਈ ਵਿੱਚੋਂ।
ਹਾਂ, ਮੇਰੇ ਵੀ ਕਰੈਕ ਨੇ ਦੋਵੇਂ, ਮਥਾੜੂ ਦੀ ਹੁੰਦੀ, ਹੋਰ ਨਹੀਂ ਕਿਸੇ ਦੀ।
ਆਹ ਮਠਾੜੂ।
46 ਇੱਥੋਂ ਹੀ ਨੇ ਕਰੈਕ ਹੋ ਗਈ, ਇੱਥੋਂ, ਇੱਥੋਂ, ਇੱਥੋਂ।
ਉਹ ਤਾਂ ਹੀ ਕਰਾਈ ਨਾ ਹੋਣਾ, ਵੀ ਕਣਕਾਂ ਕੁਣਕਾਂ ਚੱਲਣੀ ਤੇ ਅੱਗੋਂ ਫਿਰ ਰਹਿੰਦੀ ਖਹਿੰਦੀ ਤੇ ਹੋਰ ਜ਼ਿਆਦਾ ਪਲੇਸ ਹੋ ਗਈ ਤੇ ਫੇਰ।
ਉਹ ਵੀ ਇੱਥੋਂ ਹੀ ਕਰੈਕ ਏ। ਤੇ ਮੈਂ ਵੀ ਫਿਰ ਚੈਨਰ ਹੀ ਲਵਾਵਾਂ।
ਲਵਾ ਲੈ ਚੰਗਾ, ਤੂੰ ਤਾਂ ਲਾ ਹੀ ਲੈਣੇ ਨੇ।
ਆਹੋ, ਮੋਹਰੇ ਕੱਢ ਕੇ ਲਾ ਲਾਂਗੇ। ਤੇ ਇੱਧਰ ਮਾੜਾ ਜਿਹਾ ਦੱਸਿਆ ਜੀ।
ਇੱਧਰ ਵੀ ਉਹੀ ਸਿਸਟਮ ਹੈ।
ਉਹੀ ਹੈ।
ਉਹੀ, ਉਹੀ।
ਤੇ ਇਹਦੇ ਗੇੜਾ ਪਾਇਆ ਤਾਂ ਕੋਈ ਤੁਹਾਨੂੰ ਕੋਈ ਲੱਗਾ?
ਨਾ, ਨਾ, ਬਸ ਅੱਗੇ ਨਾਲੋਂ ਵਧੀਆ ਹੈ।
ਵਧੀਆ ਚੱਲਿਆ ਅੱਗੇ ਨਾਲੋਂ?
ਹਾਂ, 19 ਦੀ 21 ਚੱਲੀ।
ਤੇ ਇਹਦੀ ਹੁਣ ਤੁਸੀਂ ਫਿਟਿੰਗ ਪੱਕੀ ਕਰ ਦਿੱਤੀ ਏ ਕਿ ਅਜੇ ਹੋਰ ਕਰਨੀ ਏ?
ਨਹੀਂ ਨਹੀਂ, ਅਜੇ ਖੋਲਾਂਗੇ ਇੱਕ ਵਾਰੀ।
ਇੱਕ ਵਾਰੀ ਖੋਲ੍ਹਣਾ ਏ?
ਖੋਲ੍ਹਣੀ।
ਕਾਹਦੇ ਵਾਸਤੇ?
ਉਹ ਪਹਿਲਾਂ ਉਹਦਾ ਨਾ ਗਰੀਸ ਤੋਂ ਬਗੈਰ ਮਸ਼ੀਨ ਉਵੇਂ ਕੀਤੀ ਐ ਵੀ ਗਰੀਸ ਸੈਟਿੰਗ ਕਰਕੇ ਲੈ ਚੱਲੀਏ।
ਅੱਛਾ, ਇੱਧਰ ਨੂੰ।
ਤੇ ਹੁਣ ਆਪਾਂ ਇਹਦਾ ਜੀ ਨਾ ਪੇਂਟ ਕਰਾਉਣਾ ਮਸ਼ੀਨ।
ਤੇ ਫਿਰ ਇਹ ਆਹ ਤੇ ਤੇਰਾ ਸੈੱਟ ਹੀ, ਇਹਨੂੰ ਖੋਲ੍ਹਣ ਦਾ ਕੀ?
ਇਹ ਨਹੀਂ ਖੋਲ੍ਹਦੇ, ਹੋਰ ਕਈ ਚੀਜ਼ਾਂ ਜਿਵੇਂ ਕਿਸ਼ਤੀਆਂ ਬਾਹਰ ਕੱਢਣੀਆਂ। ਅੱਛਾ। ਆਹ ਚਲੋ ਬਲੋਅਰ ਬਾਹਰ ਖੋਲਾਂਗੇ।
ਅੱਛਾ।
ਆਹ ਪੱਖਾ, ਆਹ ਵੇਖ, ਆਹ ਇਹਨਾਂ
ਆਹ ਇੱਥੋਂ ਆਹ ਪੱਤੀ ਵੈਲਡਿੰਗ ਕੀਤੀ ਨਾਲ, ਅੱਛਾ। ਇੱਥੋਂ ਆਹ ਕੀਤੀ।
ਯਾਨੀ ਕਿ ਫਿਰ ਨਾ ਇਹ ਸੈਂਟਰਾਂ ਦੇ ਵਿੱਚ ਫਰਕ ਪੈ ਜਾਂਦਾ।
ਉਹ ਟਿੱਕ ਲੱਗਾ ਵਾ ਸਾਰਾ।
ਆਹ ਜੀ, ਆਹ ਸਮਾਨ ਲਾਇਆ ਇਹਨਾਂ ਨੇ, ਚੈੱਕ ਕਰੋ, ਜੇ ਕਿਸੇ ਵੀਰ ਨੂੰ ਚਾਹੀਦਾ ਦੱਸ ਦਿਓ, ਆਪਾਂ ਦਵਾ ਦਾਂਗੇ ਤੁਹਾਨੂੰ।
ਆਹ ਕਟਰ ਸੱਚ ਸੇਲ ਕਰਨਾ ਏ।
ਕਟਰ ਸੇਲ ਕਰਨਾ?
ਹਾਂ। ਕਟਰ।
ਕਰਾ ਦਾਂਗੇ ਸੇਲ।
ਹਾਂ।
ਇਹ ਤੈਨੂੰ ਉੱਥੇ ਰੱਖ ਆਉਣਾ ਸੀ।
ਕਿੱਥੇ?
ਉੱਥੇ ਏਜੰਸੀ, ਉੱਥੇ ਵੇਚ ਜਾਣਾ ਸੀ ਤੇਰਾ ਕਟਰ। ਤੂੰ ਤੈਨੂੰ ਆਖਿਆ ਲਈ ਜਾਂਦਾ, ਤੂੰ ਉਹਨਾਂ ਆਖਣਾ ਸੀ ਵੇਚਣਾ ਨਹੀਂ, ਕੋਈ ਗਾਹਕ ਆਵੇ ਤਾਂ ਹੁਣ ਦੱਸ ਦਿਆ ਜੀ। ਉੱਥੇ ਤੇਰੇ ਪੈਸੇ ਵੱਟੇ ਜਾਣੇ ਚਾਰ। ਉੱਥੇ ਟੁੱਟੇ ਖੜੇ ਸੀ ਜਿਹੜੇ ਲੋਕ ਬਣਾਈ ਜਾਂਦੇ ਸੀ ਨਾ, ਉਹਨਾਂ ਨੂੰ ਉਦੋਂ ਸਮਾਨ ਕਢਾ ਦੇਣਾ, ਨਹੀਂ ਦੇ ਪਾ ਦੇ ਬਾਈ। ਇਹਦਾ ਕੋਈ ਫਰਕ ਨਹੀਂ ਦਿਸਦਾ?
ਇਹਦਾ ਫਰਕ ਹੈਗਾ ਹੀ ਏ, ਮਸਾਂ ਰੋੜਾਂ ਪੈਂਦੀਆਂ ਨੇ ਆ, ਫਰਕ ਹੀ, ਇਹਦਾ ਵੀ ਫਰਕ ਏ। ਇਹਨੂੰ ਕੰਜਰਾਂ ਤੋਂ ਹੇਠ ਰੱਖ ਕੇ ਮੋਰੇ ਮਾਰੇ।
ਤੇ ਆਹ ਦੇਖੋ ਜੀ ਬਾਈ, ਚੈਨਰ ਲਵਾਇਆ, ਚੈਨਰ ਦਾ ਫਾਇਦਾ ਹੀ ਵੈਸੇ ਨਾਭੇ ਵਾਲੇ ਜਿਹੜੇ ਬੰਦੇ ਆ, ਉਹ ਏਦਾਂ ਚੈਨਰ ਹੀ ਲਾਉਂਦੇ ਆ। ਤੇ ਇਹ ਬਾਈ ਨੇ ਦੋ ਐਂਗਲਾਂ ਜੋੜ ਕੇ ਲਵਾਈਆਂ, ਯਾਨੀ ਕਿ ਚੈਨਰ ਬਣਾਤਾ ਇਹਦਾ। ਤੇ ਹੋਰ ਤੁਹਾਨੂੰ ਦਿਖਾਉਂਦੇ ਆ, ਪਿੱਛੇ ਵੀ ਇਹੀ ਕੁਛ ਹੈ। ਇਹਨੂੰ ਪੇਂਟ ਕਿਹੜਾ ਕਰਨਾ ਏ? ਕਿਹੜਾ?
Green, green.
Kartar ਵਾਲਾ ਕਿ ਇਹਦੇ ਨਾਲ ਦਾ ਹੀ?
ਕਰਤਾਰ ਵਾਲਾ।
ਕਰਤਾਰ ਗ੍ਰੀਨ।
ਹੁਣ ਕੋਈ ਬੱਬੂ ਦੱਸੇਗਾ ਜੀ ਆਪਾਂ ਨੂੰ ਮਸ਼ੀਨ ਬਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਤੇ ਕੋਈ ਗੱਲਬਾਤ ਕਰੋ। ਅੱਗੇ ਬੱਬੂ ਦੇ ਡੈਡੀ ਸੀ। ਤੇ ਇੱਧਰ ਆਇਆ ਬੱਬੂ।
ਆਪਾਂ ਫੀਡਰ ਬਾਰੇ ਦੱਸ ਦੇਣਾ।
ਇੱਕ ਜੀ ਆਹ ਚੀਜ਼ ਲਿਆਂਦੀ ਇਹਨਾਂ ਨੇ ਨਵੀਂ। ਇਹ ਤਾਂ ਵੈਸੇ ਆਪਾਂ ਵੀਡੀਓ ਪਾਈ ਆ, ਬਾਕੀ ਹੁਣ ਦੱਸਣਗੇ ਫਿਟਿੰਗ ਬਾਰੇ ਦੱਸੋ ਸਾਨੂੰ।
ਫਿਟਿੰਗ ਦੀ ਹੋਣਾ।
ਤੇ ਆਹ ਮੋਹਰੇ ਆਹ ਕਾਹਦੇ ਵਾਸਤੇ ਕਢਾਇਆ ਤੁਸੀਂ?
ਇਹ ਸ਼ਾਫਟ ਪੈਣੀ ਇੱਥੇ ਰਬੜਾਂ ਵਾਲੀ।
ਨਹੀਂ, ਪਹਿਲਾਂ ਹੈ ਨਹੀਂ ਸੀ?
ਹੈਗੀ ਸੀ।
ਇਹ ਤਾਂ ਤੁੱਕੇ ਨਾਲ ਹੀ ਕੱਢੇ ਨੇ ਹਨਾ ਉਹਨਾਂ ਨੇ।
ਕੱਢ ਕੇ ਦਿੱਤੇ ਨੇ। ਪਹਿਲਾਂ ਇੱਥੇ ਉੱਚੀ ਕੱਢ ਬੈਠੇ ਹੋਣਗੇ, ਫਿਰ ਨਹੀਂ ਕੀਤੀ ਹੋਣੀ।
ਤੁੱਕਾ ਹੀ ਲਾਇਆ ਨਾ। ਇਹ ਨਾ ਹੁਣ ਨਾ ਲੈ ਆਂਦੀ ਦੂਜੀ ਜੁਗਾੜ ਆਪੇ ਨਾ ਆਪ ਹੀ ਕਰਦੇ ਕਰੇਗਾ ਹਨਾ ਕੰਪਿਊਟਰ ਵਾਲਾ।
ਕੰਪਿਊਟਰ ਦਾ ਆ ਉੱਥੇ ਦਾ।
ਹੋਰ ਦੱਸੋ ਅੱਗੇ, ਇੱਧਰ ਨੂੰ ਆ ਮਾੜਾ ਜਿਹਾ। ਜਿਹੜਾ ਇਹਦੇ ਆ ਪੱਤੀਆਂ ਨੇ, ਇਹ ਕਿੱਥੇ ਆਂਦੀਆਂ?
ਦੰਦ? ਇਹ ਦੰਦ ਅਸੀਂ ਆਪ ਹੀ ਲਾਵਾਂਗੇ ਬਣਾ ਕੇ, ਇੱਥੇ ਬਣਾਇਆ ਹੋਇਆ ਸਾਡੇ ਕੋਲ ਜੁਗਾੜ।
ਤੁਹਾਡੇ ਕਿਹੜਾ ਹੈਗਾ? ਇੱਧਰ ਜੀ ਕਰਤਾਰ ਕਮੈਨ ਕੱਜੀ ਵੀ ਆ। ਤੇ ਆਹ ਫੀਡਰ ਆ ਜੀ, ਇਹ ਸੇਲ ਆ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਫੀਡਰ ਚੰਗਾ।
ਆਹ ਜੁਗਾੜ ਲਾਇਆ ਸੀ।
ਇਹ ਕਾਮਯਾਬ ਕਿ ਪੱਤੀ ਕਾਮਯਾਬ ਹੈ?
ਕਾਮਯਾਬ ਹੈ।
ਹੈਂ?
ਇੱਕ ਦਿਨ ਨਹੀਂ ਫੀਡਰ ਲਾ ਕੇ ਵੇਖਿਆ ਝੋਨੇ ਕਣਕ ਚ।
ਨਹੀਂ, ਇਹਦੇ ਵਿੱਚ ਉਹ ਪੈਂਦਾ ਨਹੀਂ ਦੂਜਾ?
ਨਾ, ਨਾ, ਇਹ ਇਹਦੇ ਵਿੱਚ ਵਾਲਾ ਇੱਥੇ ਲੱਗ ਜਾਣਾ।
ਪਤਾ ਮੈਨੂੰ, ਇਹਦੇ ਚ ਉਹ ਤੇ ਨਹੀਂ ਫਸਦੇ ਕੋਈ ਪਰਾਲੀ ਵਿੱਚ ਪੈ ਤੇ ਵੜਦੀ ਤੇ ਨਹੀਂ? ਇਹ ਫਿਰ ਤੁਹਾਨੂੰ ਵੱਢਣਾ ਪੈਣਾ ਅੱਗੋਂ ਮਾੜਾ ਮਾੜਾ।
ਇਹ ਤਿੰਨਾਂ ਫੱਟੀਆਂ ਤੇ ਕਰਦਾ ਪਿਆ?
ਨਹੀਂ, ਆਹ ਤਿੰਨਾਂ ਵਾਲੀ।
ਪਹਿਲੇ ਦੋ ਵਾਲੀ ਸੀ।
ਪਹਿਲਾਂ ਵੀ ਤਿੰਨਾਂ ਵਾਲੀ ਹੁੰਦੀ ਸੀ।
ਤਿੰਨਾਂ ਵਾਲੀ ਕਦੋਂ ਹੁੰਦੀ ਏ?
ਹਾਂ, ਇੱਕ ਵਿਚਾਲੇ ਹੋ ਗਈ ਤੇ ਇੱਕ ਸਾਈਡਾਂ ਤੇ ਹੋ ਗਈ।
ਆਹੋ, ਤੇ ਹੁਣ ਤਿੰਨਾਂ ਵਾਲੀ ਕਰਦਾ ਪਿਆ ਨਾ।
ਉਹ ਸੇਮ ਹੀ ਕਰਦੇ ਪਏ ਉਵੇਂ ਹੀ।
ਉਵੇਂ ਹੀ ਏ। ਤੇ ਚਾਰਾਂ ਵਾਲੀ ਕਰਦੇ ਫਿਰ।
ਚਾਰਾਂ ਵਾਲੀ ਸ਼ਾਫਟ ਪਾਉਣੀ ਪੈਣੀ ਐ।
ਤੇ ਸ਼ਾਫਟ ਪਾ ਲੈਂਦਾ ਫਿਰ। ਹਾਂ, ਇੰਨੇ ਪਿੱਛੇ ਕੀ ਸ਼ਾਫਟ ਕੱਲੀ ਲੱਗੀ ਏ ਨਹੀਂ, ਪਰ ਚੈਨ ਤੇ ਲਿਆਂਦੀ ਪਈ ਆ ਨਾ ਤੁਹਾਡੀ। ਤੇ ਟਾਇਰ ਵੀ ਹੁਣ ਚੜ੍ਹਾਇਆ। ਤੇ ਆਹ ਮਾੜਾ ਜਿਹਾ ਇੱਧਰ ਆ ਕੇ ਦੱਸੀਂ, ਆਹ ਜਿਹੜਾ ਤੂੰ ਆਹ ਇੱਕ ਹੋਰ ਲਾਈ ਫਿਰਦਾ ਜੁਗਾੜ ਜਿਹਾ ਵਾਲਾ, ਆਹ ਬੈੱਡ ਵਾਲਾ, ਇਹ ਕਿਵੇਂ? ਇਹ ਪਹਿਲੇ ਇੱਥੇ ਸੀ ਕਿ ਅੱਗੇ ਪਿੱਛੇ ਸੀ ਇਹ?
ਪਿੱਛੇ ਸੀ ਪਹਿਲਾਂ ਉਹ ਗੇਅਰ।
ਕਿੱਥੇ ਸੀ ਪਹਿਲੇ?
ਉਹ ਪਿੱਛੇ।
ਇੱਥੇ ਹੁਣ ਕਿਉਂ ਕਰਤਾ ਤੁਸੀਂ?
ਉਹ ਇੱਥੇ ਅੱਗੇ ਸੌਖਾ ਕੰਮ ਖੋਲ੍ਹਣਾ ਖੋਲ੍ਹਣਾ, ਪਿੱਛੇ ਬੜਾ ਔਖਿਆਈ ਬੜੀ ਆਉਂਦੀ ਸੀ। ਵੀ ਇੱਕ ਬੰਦੇ ਨੂੰ ਥੱਲੇ ਗੇਅਰ ਤੇ ਵੜਨਾ ਪੈਂਦਾ ਐ।
ਯਾਨੀ ਕਿ ਹੁਣ ਗੇਅਰ ਵਗੈਰਾ ਜਿਹੜਾ ਆਪਾਂ ਕੰਮ ਕਰਨਾ ਸਹੀ ਹੋ ਜਾਏਗਾ, ਯਾਨੀ ਕਿ ਕਲੱਚ ਖੋਲ੍ਹੋ ਤੇ ਉਹ ਲਾ ਅੱਗੇ ਵਿੱਚ ਇੱਕ ਪਹਿਲੇ ਬਰਾਟੀ ਖੋਲ੍ਹਣ ਜਾਂਦਾ ਸੀ ਇੱਕ ਬੰਦਾ।
ਬਰਾਟੀ ਖੋਲ੍ਹਣੀ ਪੈਂਦੀ ਸੀ।
ਉਹਦੇ ਕਿੰਨਾ ਟਾਈਮ ਲੱਗਦਾ ਸੀ ਬਰਾਟੀ ਖੋਲ੍ਹਣ ਦੇ?
10-15 ਮਿੰਟ ਲੱਗ ਜਾਂਦੇ ਸੀ।
ਇਹ ਉਹ ਨਟ ਖੋਲ੍ਹਣ ਚ, ਫਿਰ ਉਹ 15 ਮਿੰਟ ਪਾਉਣ ਚ ਤੇ ਅੱਧਾ ਘੰਟਾ ਹੋ ਗਿਆ ਨਾ, ਅੱਧੇ ਘੰਟੇ ਤੁਹਾਡਾ ਗੇਅਰ, ਕਲੱਚ ਖੋਲ੍ਹ ਕੇ ਤੇ ਫਿੱਟ ਵੀ ਹੋ ਜਾਏਗਾ, ਯਾਨੀ ਕਿ ਅੱਧੇ ਘੰਟੇ ਦੀ।
ਇੱਥੇ ਹੁਣ ਬੰਦਾ ਇਕੱਲਾ ਕੰਮ ਕਰ ਸਕਦਾ, ਜਿਵੇਂ ਮਰਜ਼ੀ ਖੋਲ੍ਹਣਾ ਹੋਵੇ ਬੈੱਡ ਅੱਗੋਂ। ਨਹੀਂ ਤਾਂ ਦੋ ਬੰਦੇ ਲੱਗਣੇ ਪੈਂਦੇ ਨਾਲ।
ਹਾਂ, ਸਹੀ ਗੱਲ ਐ। ਇੱਥੇ ਬਹਿ ਕੇ ਤਾਂ ਹੁਣ ਆਹ ਤੇ ਚੀਜ਼ ਤੂੰ ਬਣਾ ਤੀ ਬਹੁਤ ਵਧੀਆ, ਜਿਹੜੀ ਆਹ ਚੀਜ਼ ਇਹ ਕਰਾਂਗਾ ਗਾਂਹ ਨੂੰ ਮੈਂ ਵੀ ਕਰਨਾ, ਐਤਕੀਂ ਤਾਂ ਹੁਣ ਟਾਈਮ ਗਿਆ ਨਿਕਲ।
ਲੈ ਜੀ ਸਮਾਨ ਉਹਨਾਂ ਵਿੱਚੋਂ।
ਕਿਹਨਾਂ ਦਾ? ਉਹਨਾਂ ਦਾ ਸਮਾਨ ਮੈਂ ਕਰਨਾ ਵੀ।
ਉਹ ਉੱਤੇ ਲਾਟੂ ਜੀ ਤਾਂ ਸਹੀ ਨੇ।
ਕਿਹੜੇ? ਤੇ ਲਾਟੂ ਤੋਂ ਉਹਦੇ, ਮੇਰੀ ਗੱਲ ਸੁਣ, ਲਾਟੂ ਉਹ ਨਹੀਂ ਆਪਾਂ ਲੈਣਾ, ਉਹ ਸਮਾਨ ਕੀ ਕਰਨਾ ਮੈਂ ਲੈ ਕੇ ਵੀ।
ਲਾਟੂ ਨਵੇਂ ਨੇ।
ਉਹ ਤੂੰ ਤਾਂ ਲਾਹ ਦਿੱਤੇ ਤੇ ਮੈਨੂੰ ਦਿੰਦਾ ਵੀ ਤੂੰ ਲੈ।
ਨਵੇਂ ਲਾਟੂ ਲਵਾਏ ਨੇ ਮੈਂ।
ਕਿਹੜੇ? ਫਿਰ ਤੁਸੀਂ ਕੋ ਲਾਇਆ ਜੇ?
ਆਹ ਸ਼ੋਹਪੁਰ ਚ ਮੈਂ ਨਵੇਂ ਲਵਾਏ ਨੇ ਆਹ ਸਾਰੇ। ਆਹੋ। ਹਾਂ, ਨਵੇਂ ਦਿਸੀ ਜਾਂਦੇ ਨੇ ਤੈਨੂੰ।
ਠੀਕ ਐ, ਫਿਰ ਵੱਡੀ ਰਬੜ ਕਰ ਦਿਆਂਗੇ।
ਹੋਰ ਪੱਤੀਆਂ ਪੁੱਤੀਆਂ।
ਤੇ ਲਾਟੂ ਫਿਰ ਦੋ ਰੱਖ ਲਈਂ।
ਇਹ ਵੇਚਣਾ ਥੋੜਾ ਸਮਾਨ।
ਐਤਕੀਂ ਤਾਂ ਆਪਾਂ ਹੁਣ ਐਤਕੀਂ ਗਾ ਟਾਈਮ ਲੰਘ ਗਿਆ, ਹੁਣ ਅੱਗਾਂ ਤੋਂ ਕਰਾਂਗਾ ਮੈਂ। ਹੁਣ ਇਹ ਲਾਟੂ ਲੂਟੂ ਇੱਥੇ ਰੱਖ ਲਈਂ, ਸਾਲ ਬਾਅਦ ਹੋਣੀ ਇਹਦਾ।
ਫਿਰ ਉਹ ਆਹ ਲਵਾ ਲੈਣੇ।
ਕਿਹੜੇ? ਉਹ ਆਪ ਹੀ ਆਪਾਂ ਲਾਣੇ ਲਵਾਣੇ ਕਿੰਨੇ ਦੇ?
ਨਹੀਂ, ਆਹ ਲਾ ਲੈਣੇ ਨਿੱਕੇ, ਉਹ ਥੋੜੇ ਜਿਹਾ ਜ਼ਿਆਦਾ ਲੰਮੇ ਨੇ। ਬੈੱਡ ਥੱਲੇ।
ਚੱਲ ਹੁਣ ਕੀ ਟਾਈਮ ਕੀ ਬੜਾ ਮੈਂ ਸੁਧਾਰ ਕੀਤਾ। ਇਹ ਬੰਦੇ ਦਾ ਦਿਮਾਗ ਦੇਖੋ, ਤੁਹਾਨੂੰ ਦਿਮਾਗ ਦਿਖਾਉਂਦੇ ਆ। ਆਹ ਚੀਜ਼ ਤੂੰ ਬਣਾਈ ਕਿ ਆਹ ਜਿਹੜੀ?
ਆਪ ਬਣਾਈ।
ਹੈਂ, ਇਹ ਕਾਹਦੇ ਵਾਸਤੇ ਲਾਈ ਐ?
ਵੇਖ ਲੈ, ਤੈਨੂੰ ਪਤਾ ਹੀ ਐ।
ਆਹ ਦੇਖੋ ਜੀ, ਵੀ ਇਹ ਕਹਿੰਦਾ ਚੈਕ ਨਟ ਨਹੀਂ ਖੁੱਲ੍ਹਣਾ ਚਾਹੀਦਾ।
ਚੈਕ ਨਟ ਖੁੱਲ੍ਹ ਜਾਂਦੇ ਨੇ।
ਦੇਖੋ ਛੈਣੀ ਛੂਣੀ ਨਾਲ ਕੱਟ ਕੁੱਟ ਕੇ ਇਹਨਾਂ ਨੇ ਕਿਸ ਤਰੀਕੇ ਨਾਲ ਬਣਾ ਦਿੱਤਾ ਐ। ਤੇ ਬੱਬੂ ਫੋਨ ਕਰਦਾ ਸੀ, "ਡੈਡੀ ਜੀ, ਆਪਣਾ ਚੈਕ ਨਟ ਖੁੱਲ੍ਹਾ ਫਿਰਦਾ, ਕੋਈ ਨਹੀਂ, ਗਾਂਹ ਤੋਂ ਨਹੀਂ ਖੁੱਲ੍ਹਦਾ ਇਹ।" ਤੇ ਆਹ ਦੇਖੋ, ਆਹ ਤੇਰੇ ਆਈਡਲ ਥੋੜ੍ਹੀ ਕਮੀ ਹੈਗੀ ਐ, ਇੱਧਰ ਆ ਜਾ ਮਾੜਾ ਜਿਹਾ।
ਇਹ ਸੈੱਟ ਕਰਨੀ ਐ ਇਹ।
ਪਹਿਲੇ ਦੱਸ ਦਿੱਤਾ ਸੀ।
ਇਹ ਤਾਂ ਸੈੱਟ ਕੀਤੀ ਐ, ਇਹ ਤਾਂ ਗੇੜਾ ਪਾਉਣ ਵਾਸਤੇ ਕੀਤਾ ਐ।
ਅੱਗੇ ਤਾਂ ਡੈਡੀ ਆ ਕੇ ਮੈਂ ਖੋਲ੍ਹ ਲਈ ਤੀ ਦੁਬਾਰਾ।
ਕਈ ਚੀਜ਼ਾਂ ਖੋਲ੍ਹਣੀਆਂ, ਕਈ ਨਹੀਂ ਖੋਲ੍ਹਣੀਆਂ।
ਖੋਲ੍ਹਣੀ, ਪੱਖਾ ਵੀ ਖੋਲ੍ਹਣਾ।
ਇਹ ਤੈਨੂੰ ਮੈਂ ਦੱਸਾਂ, ਜਿਹਦੀ ਅਸਲ ਫਿਟਿੰਗ ਕਰਨੀ ਨਾ, ਆਹ ਕੱਟ ਨਾ ਪਾਵੇ ਵਿੱਚ ਪਹਿਲੋਂ, ਠੀਕ ਐ?
ਉਹ ਠੀਕ ਐ।
ਤੇ ਆਹ ਨਾ ਪਾਵੇ, ਇਹਨੂੰ ਗੇੜ ਕੇ ਨਾ, ਇਹਨੇ ਆਪਣੇ ਆਪ ਅਲਾਈਨਮੈਂਟ ਲੈਣੀ ਕਿੱਥੇ। ਕਈਆਂ ਦੇ ਕੋਈ ਪੁਲੀ ਕਿੱਧਰ ਲਾਈ ਹੋਈ, ਕੋਈ ਗਰਾਰੀ ਕਿੱਧਰ ਲਾਈ ਹੋਈ, ਇੱਕ ਗਰਾਰੀ ਖਰਾਬ ਹੋ ਜਾਂਦੀ।
ਮਾਰਦੀ ਗਰਾਰੀ, ਪਤਾ ਨਹੀਂ
ਕਿਵੇਂ ਮਾਰਦੀ ਐ?
ਐ ਕੰਬਦੀ ਸੀ ਮਾੜੀ ਮੋਟੀ।
ਗੇੜਾ ਪਾਉਂਦੇ ਸੀ। ਚੈਨ ਟਾਈਟ ਤਾਂ ਨਹੀਂ ਹੈਗੀ, ਵੇਖੀਂ ਮਾੜਾ ਜਿਹਾ।
ਹੁਣ ਉਹ ਸਮਾਨ ਕੱਢ ਲੈਣ ਦੇ। ਆਂਹਦਾ ਸਮਾਨ ਪਿਆ ਵਿੱਚ। ਕੱਢਤਾ ਸੀ। 1 ਮਿੰਟ ਖੜੋ ਜਾ ਹੁਣ। ਇਹ ਵਿੱਚੋਂ ਨਿਕਲਿਆ। ਉੱਥੇ ਕੀ ਗੱਲ, ਲੋਹਾ ਲੰਘਾਉਂਦੇ ਰਹੇ ਮਸ਼ੀਨ ਦੇ ਵਿੱਚੋਂ? ਲੋਹਾ ਲੰਘਾਉਂਦੇ ਰਹੇ, ਉੱਥੇ ਚੈੱਕ ਕਰਦੇ ਰਹੇ, ਦਾਣੇ ਕਿਵੇਂ ਜਾਣਗੇ। ਅੱਛਾ, ਮੈਂ ਸਮਾਨ ਅੱਗੋਂ ਰੱਖਦੇ ਕਿੰਨੇ ਟਾਈਮ ਪਿਆ ਜਾਂਦਾ ਹੈ। ਹੈਂ? ਨਿਕਲਿਆ ਕੋਈ ਨਹੀਂ? ਪਾ ਦੇ। ਚੱਕਰ ਹੀ ਬੜੇ ਨੇ, ਰੇਖ ਕਰ। ਜ਼ਿਆਦਾ ਨੇ ਚੱਕਰ, ਇੱਥੇ ਦਿਸੀ ਜਾਂਦੇ ਨੇ। ਉਹ ਜਿੱਥੇ ਚੱਲਣੀ ਉੱਥੇ ਕਰ, ਜਿੱਥੇ ਚਲਾਣਾ ਨਾ। ਉਹ ਕੋਈ ਨਹੀਂ। ਇਹਦੇ ਚ ਨਾ ਬੈਲੈਂਸ ਹੀ ਫਿਰ ਕੇ ਚੀਜ਼ ਆ। ਮੇਰੀ ਗੱਲ ਸੁਣ ਮਾੜੀ। ਬਸ ਠੀਕ ਹੈ, ਇੱਥੇ ਕਰ ਇਹਨੂੰ। ਇੱਥੇ ਬਗੀਚਾ ਠੀਕ ਨਹੀਂ ਗਾ, ਇੱਥੇ ਕਰ ਦੇ ਇਹਨੂੰ। ਹਨਾ, ਇੰਨੇ ਚੱਕਰ ਸਹੀ ਨੇ। ਕਿਹੜੀ? ਅੱਜ ਦਾ ਜੀ ਆਪਣਾ ਇੰਨਾ ਹੀ ਵਲੌਗ ਆ, ਆਪਾਂ ਮਿਲਦੇ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਮੇਰੇ ਵੀਰ ਨੂੰ ਸਤਿ ਸ਼੍ਰੀ ਅਕਾਲ ਜੀ।